ਸਾਡੀ ਹਾਲਤ ਪਤਾ, ਹੁਣ ਕਈਆਂ ਨੂੰ ਜਦੋਂ ਮੈਂ ਗੱਲਾਂ ਕਰ ਰਿਹਾ ਤੇ ਕਈਆਂ ਦੇ ਦਿਮਾਗ 'ਚ ਏਦਾਂ ਆਉਣਾ ਹੋਣਾ ਵੀ ਪਤਾ ਨਹੀਂ ਇਹ ਗੱਲਾਂ ਬਾਣੀ 'ਚ ਲਿਖੀਆਂ ਵੀ ਨੇ ਜਾਂ ਇਹ ਭਾਈ ਸਾਹਿਬ ਆਪਣੇ ਕੋਲੋਂ ਕਰੀ ਜਾਂਦੇ ਆ। ਪਰ ਜਦੋਂ ਤੁਸੀਂ ਆਪ ਪੜ੍ਹ ਲਓਗੇ ਫਿਰ ਤੁਹਾਨੂੰ ਯਕੀਨ ਵੀ ਹੋ ਜਾਏਗਾ ਵੀ ਇਹ ਜਿਹੜੀਆਂ ਗੱਲਾਂ ਕਰ ਰਿਹਾ ਸੀ ਇਹ ਆਪਣੇ ਕੋਲੋਂ ਨਹੀਂ ਸੀ ਕਰ ਰਿਹਾ, ਅਸੀਂ ਆਪਣੇ ਅੱਖੀਂ ਗੁਰੂ ਗ੍ਰੰਥ ਸਾਹਿਬ 'ਚ ਪੜ੍ਹੀਆਂ ਵੀ ਨੇ। ਸਾਡੀ ਸਾਡੀ ਹਾਲਤ ਪਤਾ ਕਿੱਦਾਂ ਦੀ ਹੈ? ਦੋ ਭਰਾ ਸਨ, ਗੱਲ ਸਮਝਿਓ ਧਿਆਨ ਨਾਲ, ਉਦਾਹਰਣ ਦੇਣ ਲੱਗਾ ਤਾਂ ਕਿ ਗੱਲ ਸਮਝ। ਦੋ ਭਰਾ ਸੀ ਸਕੇ, ਇੱਕ ਭਰਾ ਦੀ ਡੈਥ ਹੋ ਗਈ। ਜਿਹਦੇ ਭਰਾ ਦੀ ਡੈਥ ਹੋਈ ਨਾ, ਉਹਦਾ ਇੱਕ ਬੇਟਾ ਸੀ ਤੇ ਉਹਨਾਂ ਦਾ ਕੰਮ ਸੀ ਹੀਰਿਆਂ ਦਾ। ਤੇ ਜਿਹੜਾ ਭਰਾ ਦੀ ਡੈਥ ਹੋਈ ਨਾ, ਉਹਨਾਂ ਦਾ ਉਹਦਾ ਜਿਹੜਾ ਬੇਟਾ ਸੀ ਉਹਦੇ ਕੋਲ ਕਿੰਨੇ ਹੀਰੇ ਘਰ ਵਿੱਚ ਪਏ ਹੋਏ ਸਨ। ਤੇ ਉਹਦੀ ਮਾਤਾ ਨੇ ਕਿਹਾ ਵੀ ਪੁੱਤ ਇਹ ਹੀਰੇ ਲੈ ਜਾ, ਆਪਣੇ ਚਾਚੇ ਕੋਲ ਜਾਈਂ ਤੇ ਉਹਨੂੰ ਕਹੀਂ ਵੀ ਇਹ ਹੀਰੇ ਰੱਖ ਲੈ ਤੇ ਇਹਦੀ ਜਿਹੜੀ ਕੋਈ ਕੀਮਤ ਬਣਦੀ ਹੈ ਤੈਨੂੰ ਦੇ ਦੇ ਤਾਂ ਕਿ ਆਪਾਂ ਆਪਣੇ ਘਰ ਦਾ ਗੁਜ਼ਾਰਾ ਚਲਾ ਸਕੀਏ। ਹੁਣ ਉਹ ਬੱਚਾ ਹੀਰੇ ਲੈ ਕੇ ਆਪਣੇ ਚਾਚੇ ਕੋਲ ਗਿਆ। ਉਹਨੇ ਚਾਚੇ ਨੂੰ ਹੀਰੇ ਦਿੱਤੇ, ਉਹ ਉਹਨੇ ਹੀਰੇ ਵੇਖੇ। ਉਹ ਕਹਿੰਦਾ ਪੁੱਤ ਹੀਰੇ ਘਰ ਲੈ ਜਾ ਇਹ ਵਾਪਸ, ਤੇ ਤੂੰ ਮੇਰੇ ਕੋਲ ਰੋਜ਼ ਆ ਜਾਇਆ ਕਰ ਘੜੀ ਸਮਾਂ ਕੱਢ ਕੇ ਤੇ ਇੱਥੇ ਕੰਮ ਕਰ ਲਿਆ ਕਰ ਮੇਰੇ ਨਾਲ, ਤੇ ਇਹਦੇ ਨਾਲ ਚਾਰ ਪੈਸੇ ਤੈਨੂੰ ਬਣ ਜਾਣਗੇ ਤੇ ਨਾਲੇ ਤੇਰਾ ਪਰਿਵਾਰ ਚੱਲੂਗਾ। ਦੂਜੀ ਗੱਲ, ਆਪਣਾ ਇੱਕੋ ਹੀ ਪਰਿਵਾਰ ਹੈ ਵੀ ਆਪਾਂ ਚਲਾ ਲਾਂਗੇ, ਵੀ ਤੂੰ ਇਹ ਕੀਮਤੀ ਚੀਜ਼ ਇੱਥੇ ਇਹਨੂੰ ਗਵਾ ਨਾ, ਤੇਰੇ ਬਾਪੂ ਦੀ ਚੀਜ਼ ਹੈ, ਇਹਨੂੰ ਸੰਭਾਲ ਕੇ ਰੱਖ। ਉਹ ਹੀਰੇ ਘਰ ਲੈ ਗਿਆ। ਬੱਚਾ ਉੱਥੇ ਕੰਮ ਸਿੱਖਣ ਲੱਗ ਪਿਆ। ਉਹਨੇ ਦੋ ਦਿਨ, ਚਾਰ ਦਿਨ, ਦਸ ਦਿਨ, ਮਹੀਨਾ, ਪੰਦਰਾਂ ਦਿਨ, ਪੰਜਾਹ ਦਿਨ, ਦੋ ਮਹੀਨੇ ਲਾਏ। ਫਿਰ ਇੱਕ ਦਿਨ ਉਹ ਚਾਚਾ ਉਹਨੂੰ ਕਹਿੰਦਾ ਵੀ ਪੁੱਤ ਤੂੰ ਇੱਕ ਵਾਰ ਹੀਰੇ ਲਿਆਂਦੇ ਸੀ ਤੇ ਜਾਓ ਹੀਰੇ ਲੈ ਕੇ ਆਓ, ਵੀ ਆਪਾਂ ਵੇਹਨੇ ਆ ਉਹਨਾਂ ਉਹਨਾਂ ਹੀਰਿਆਂ ਦਾ ਕੁਛ ਕਰਦੇ ਆ। ਉਹ ਹੀਰੇ ਲੈ ਕੇ ਆਇਆ ਭਤੀਜਾ ਜਦੋਂ, ਉਹਨੂੰ ਕਹਿੰਦੇ ਵੀ ਇਹਨਾਂ ਨੂੰ ਨਾ ਇੱਥੇ ਕਸਵੱਟੀ ਤੇ ਪਰਖ ਕੇ ਇੱਕ ਵਾਰ, ਤੇ ਜਿਹੜਾ ਇਹ ਚੰਗੇ ਚੰਗੇ ਹੀਰੇ ਆ ਜਾਂ ਜੇ ਸਾਰੇ ਹੀ ਚੰਗੇ ਆ ਤੇ ਇਹਨਾਂ ਨੂੰ ਪਾਸੇ ਕੱਢ ਲਾ। ਹੁਣ ਉਹਨੇ ਹੀਰੇ ਪਰਖਣੇ ਸ਼ੁਰੂ ਕੀਤੇ। ਉਹਨੇ ਇੱਕ ਪਰਖਿਆ, ਦੋ ਪਰਖੇ, ਚਾਰ ਪਰਖੇ, ਪੰਜ ਪਰਖੇ, ਅਖੀਰ ਉਹ ਸਾਰੇ ਹੀ ਹੀਰੇ ਉਹਨੇ ਡਸਟਬੀਨ 'ਚ ਸੁੱਟ ਤੇ। ਡਸਟਬੀਨ ਮੈਂ ਤਾਂ ਕਹਿ ਰਿਹਾ ਤਾਂ ਕਿ ਤੁਹਾਨੂੰ ਸਮਝ ਆ ਜਾਏ, ਕੂੜੇਦਾਨ 'ਚ ਸੁੱਟ ਤੇ। ਉਹ ਚਾਚਾ ਉਹਦਾ ਕਹਿੰਦਾ ਕਹਿੰਦਾ ਕਮਾਲ ਹੈ ਪੁੱਤ, ਹੀਰੇ ਇੱਥੇ ਕਿਉਂ ਸੁੱਟਦੇ ਆ, ਵੀ ਇੰਨੇ ਕੀਮਤੀ ਹੀਰੇ? ਕਹਿੰਦਾ ਚਾਚਾ ਜੀ ਤੁਸੀਂ ਮੈਨੂੰ ਉਦੋਂ ਕਿਉਂ ਨਹੀਂ ਦੱਸਿਆ ਵੀ ਇਹ ਨਕਲੀ ਹੀਰੇ ਆ? ਕਹਿੰਦਾ ਇਹਦੇ ਤੇ ਹੀਰਾ ਹੈ ਹੀ ਨਹੀਂ ਓਰੀਜਨਲ ਕੋਈ, ਇਹ ਤੇ ਸਾਰੇ ਹੀਰੇ ਖੋਟੇ ਆ। ਤੁਸੀਂ ਨਕਲੀ ਹੀਰੇ ਮੈਨੂੰ ਦੋ ਚਾਰ ਮਹੀਨੇ ਸੰਭਾਲਣ ਲਈ ਕਹਿ ਦਿੱਤਾ, ਉਦੋਂ ਹੀ ਦੱਸ ਦਿੰਦੇ। ਕਹਿੰਦਾ ਪੁੱਤ ਦੱਸ ਤੇ ਮੈਂ ਉਦੋਂ ਵੀ ਦਿੰਦਾ, ਪਰ ਜੇ ਉਦੋਂ ਮੈਂ ਦੱਸਦਾ ਤੇ ਤੈਨੂੰ ਤੇ ਤੇਰੀ ਮਾਤਾ ਨੂੰ ਯਕੀਨ ਨਹੀਂ ਸੀ ਆਉਣਾ ਵੀ ਸਾਡੇ ਵਾਲੇ ਹੀਰੇ ਨਕਲੀ ਆ। ਤੁਸੀਂ ਘਰ ਜਾ ਕੇ ਚਰਚਾ ਕਰਨੀ ਸੀ ਵੀ ਹੀਰੇ ਤੇ ਅਸਲੀ ਆ, ਪਰ ਚਾਚਾ ਬੇਈਮਾਨ ਹੋ ਗਿਆ।
ਕਿਉਂਕਿ ਉਹਦੇ ਮਨ 'ਚ ਬੇਈਮਾਨੀ ਆ ਗਈ, ਉਹਨੇ ਨਕਲੀ ਕਹਿ ਕੇ ਰੱਖ ਲਈ ਹੀਰੇ। ਹੁਣ ਮੇਰੇ ਬੱਚਿਆ ਤੈਨੂੰ ਆਪ ਪਛਾਣ ਆ ਗਈ ਹੈ, ਹੁਣ ਕੱਲ੍ਹ ਨੂੰ ਤੈਨੂੰ ਕੋਈ ਇਹ ਨਹੀਂ ਕਹਿ ਸਕਦਾ ਵੀ ਤੇਰੇ ਹੀਰਿਆਂ ਨਾਲ ਕਿਸੇ ਨੇ ਧੋਖਾ ਕਰ ਲਿਆ। ਜਿਹੜੀਆਂ ਚੀਜ਼ਾਂ ਤੁਸੀਂ ਹੀਰੇ ਬਣਾ ਕੇ ਸੰਭਾਲੀਆਂ ਹੋਈਆਂ ਹੈ ਤੇ ਨੇ ਉਹ ਖੋਟੇ, ਪਰ ਜਦੋਂ ਅਸੀਂ ਕਹਿੰਦੇ ਆ ਨਾ ਤੁਸੀਂ ਮੰਨਦੇ ਨਹੀਂ। ਮੈਂ ਤਾਂ ਕਹਿੰਦਾ ਵੀ ਗੁਰਬਾਣੀ ਦੀ ਕਸਵੱਟੀ ਆਪ ਵੀ ਸਿੱਖ ਲਓ ਦੋ ਚਾਰ ਸਾਲ ਲਾ ਕੇ ਕਿਤੇ ਇੱਥੇ ਹੀ ਆਪਣੇ ਪਿੰਡ ਹੀ, ਫਿਰ ਤੁਸੀਂ ਆਪੇ ਹੀ ਉਹ ਖੋਟੇ ਹੀਰੇ ਸਾਰੇ ਆਪਣੇ ਆਲੇ ਦੁਆਲਿਓਂ ਲਾਹ ਲਾਹ ਕੇ ਆਪੇ ਹੀ ਸੁੱਟ ਦੇਣੇ। ਫਿਰ ਨਹੀਂ ਤੁਹਾਡੇ ਸਿਰ ਆਮ ਕਿਸੇ ਦੇ ਅੱਗੇ ਝੁਕ ਸਕਦੇ, ਫਿਰ ਨਹੀਂ ਤੁਹਾਨੂੰ ਕੋਈ ਬੁੱਧੂ ਬਣਾ ਸਕਦਾ, ਫਿਰ ਨਹੀਂ ਤੁਹਾਨੂੰ ਕੋਈ ਮਗਰ ਲਾ ਸਕਦਾ। ਤੇ ਜਿਹੜਾ ਸਾਡੇ ਵਾਲਾ ਮਹਿਕਮਾ ਆ ਨਾ, ਜਿਹੜੇ ਧਾਰਮਿਕ ਲੋਕ ਆ, ਉਹਨਾਂ ਦੀ ਕੋਸ਼ਿਸ਼ ਹੀ ਹੈ, ਬਾਬੇ ਸਭ ਤੋਂ ਪਹਿਲੀ ਇੱਕ ਗੱਲ ਤੁਹਾਡੇ ਨਾਲ ਕਰਨਗੇ ਵੀ ਅਸੀਂ ਤੁਹਾਡੀ ਬਾਣੀ ਪੜ੍ਹਾਂਗੇ, ਤੁਸੀਂ ਸਾਡੇ ਕੋਲ ਆਇਓ ਤੇ ਤੁਹਾਨੂੰ ਅਸੀਂ ਅਸ਼ੀਰਵਾਦ ਦੇਵਾਂਗੇ। ਕਿਹੜਾ ਬਾਬਾ ਜੰਮ ਪਿਆ ਐਸਾ ਜਿਹੜਾ ਸਾਨੂੰ ਅਸ਼ੀਰਵਾਦ ਦੇਵੇ, ਜਿਹੜਾ ਨਾਨਕ ਜੀ ਤੋਂ ਅਸ਼ੀਰਵਾਦ ਨਹੀਂ ਮਿਲਦਾ? ਪਿਤਾ ਨਾਨਕ ਜੀ ਤੋਂ ਅਸ਼ੀਰਵਾਦ ਮਿਲ ਸਕਦਾ ਨਾ ਸਾਨੂੰ ਸਾਰਿਆਂ ਨੂੰ, ਤੇ ਇਹ ਅਸ਼ੀਰਵਾਦ ਕਿਉਂ ਨਹੀਂ ਲੈਂਦੇ ਫਿਰ ਆਪਾਂ? ਸੋ ਇਸ ਲਈ ਆਪਣੀਆਂ ਆਪਣੀਆਂ ਸੁਰਤਾਂ ਤੇ ਜ਼ੋਰ ਪਾ ਕੇ, ਆਪਣੇ ਆਪਣੇ ਦਿਮਾਗਾਂ ਤੇ ਜ਼ੋਰ ਪਾ ਕੇ ਇਸ ਗੱਲ ਨੂੰ ਸਮਝਣ ਦਾ ਯਤਨ ਕਰੋ। ਤਾਂ ਮੈਂ ਕੱਲ੍ਹ ਤੁਹਾਡੇ ਹੱਥਾਂ ਵਿੱਚ ਰਹਿਤ ਮਰਿਆਦਾ ਫੜਾ ਕੇ ਫਿਰ ਤੁਹਾਨੂੰ ਦੱਸਿਆ ਸੀ ਵੀ ਆਹ ਵੇਖੋ ਕੀ ਕੁਝ ਸਾਡੇ ਤੋਂ ਕਰਾਇਆ ਜਾ ਰਿਹਾ, ਜਦੋਂ ਕਿ ਸਾਡੀ ਅਕਾਲ ਤਖਤ ਦੀ ਪੰਥ ਪ੍ਰਵਾਨਿਤ ਰਹਿਤ ਮਰਿਆਦਾ ਸਾਨੂੰ ਇਹਨਾਂ ਸਾਰੀਆਂ ਚੀਜ਼ਾਂ ਦੀ ਇਜਾਜ਼ਤ ਆਗਿਆ ਨਹੀਂ ਦਿੰਦੀ, ਪਰ ਅਸੀਂ ਬਾਵਜੂਦ ਇਹਦੇ ਵੀ ਕਰਦੇ ਹਾਂ। ਜਿੰਨਾ ਚਿਰ ਤੱਕ ਤੁਸੀਂ ਆਪ ਇਹਨਾਂ ਸਾਰੀਆਂ ਚੀਜ਼ਾਂ ਦੀ ਪਰਖ ਕਰਨੀ, ਜਾਣਨੀ, ਸੁਣਨੀ, ਸਮਝਣੀ ਨਹੀਂ ਕਰੋਗੇ, ਓਨਾ ਚਿਰ ਤੱਕ ਅਸੀਂ ਕਿਸੇ ਨਾ ਕਿਸੇ ਦੇ ਮਗਰ ਲੱਗਦੇ ਹੀ ਰਵਾਂਗੇ। ਅੱਜ ਕਿਸੇ ਹੋਰ ਦੇ, ਕੱਲ੍ਹ ਕਿਸੇ ਹੋਰ ਦੇ। ਸਾਨੂੰ ਲੋਕ ਭੀੜਾਂ ਬਣਾ ਕੇ ਆਪਣੇ ਫਾਇਦੇ ਲੈਂਦੇ ਹੀ ਰਹਿਣਗੇ। ਇਹੀ ਕਹਿੰਦੇ ਨੇ ਨਾ ਵੀ ਇੰਨੇ ਲੋਕ ਸਾਡੇ ਕੋਲ ਆਉਂਦੇ ਨੇ, ਇੰਨੇ ਲੋਕ ਬਾਬਿਆਂ ਕੋਲ ਜਾਂਦੇ ਨੇ, ਕਿਉਂਕਿ ਅਸੀਂ ਭੋਲੇ ਆ, ਸਾਨੂੰ ਸਮਝ ਨਹੀਂ ਹੈ। ਤੁਸੀਂ ਸਾਡਾ ਬੈਨੀਫਿਟ ਲੈ ਜਾਂਦੇ ਹੋ, ਫਾਇਦਾ ਲੈ ਜਾਂਦੇ ਹੋ ਸਾਡਾ, ਆਪਣੀ ਸਾਨੂੰ ਆਪਣੇ ਕੋਲ ਬਿਠਾ ਕੇ ਆਪਣੀ ਭੀੜ ਬਣਾ ਲੈਂਦੇ ਆ ਤੁਸੀਂ, ਆਪਣਾ ਇਕੱਠ ਬਣਾ ਲੈਂਦੇ ਆ, ਆਪਣਾ ਪ੍ਰਤਾਪ ਬਣਾ ਲੈਂਦੇ ਆ ਤੁਸੀਂ। ਅਸੀਂ ਤੁਹਾਡੇ ਕੋਲ ਤਾਂ ਜਾਂਦੇ ਆ ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਦੇ ਹੋ ਤੁਸੀਂ, ਸਾਡੇ ਇਕੱਠ ਨੂੰ, ਸਾਡੇ ਉੱਥੇ ਜਾਣ ਨੂੰ ਆਪਣੀ ਪ੍ਰਤਿਭਾ ਬਣਾ ਕੇ ਪੇਸ਼ ਕਰਦੇ ਹੋ ਵੀ ਵੇਖੋ ਜੀ ਕਿੱਡੀ ਵੱਡੀ ਸਾਡੀ ਪ੍ਰਤਿਭਾ ਹੈ। ਇਸ ਕਰਕੇ ਜੇ